ਨਵਾਂ ਸ਼ਹਿਰ ਦੇ ਪਿੰਡ ਜਾਡਲਾ ਵਿਖੇ ਵਾਪਰਿਆ ਭਿਆਨਕ ਸੜਕ ਹਾਦਸਾ। ਓਵਰ ਸਪੀਡ ਟੈਂਕਰ ਘਰ ਅਤੇ ਦੁਕਾਨਾਂ ਵਿੱਚ ਜਾ ਵੜਿਆ। ਮੌਕੇ ਤੇ ਮੌਜੂਦ ਰਾਹਗੀਰਾਂ ਨੇ ਦੱਸਿਆ ਕਿ ਇਹ ਟੈਂਕਰ ਓਵਰ ਸਪੀਡ ਵਿੱਚ ਆ ਰਿਹਾ ਸੀ ਅਤੇ ਸਪੀਡ ਜ਼ਿਆਦਾ ਹੋਣ ਕਰਕੇ ਬੇਕਾਬੂ ਹੋ ਗਿਆ ਅਤੇ ਡਿਵਾਈਡਰ ਨੂੰ ਤੋੜਦਾ ਹੋਇਆ ਘਰ ਅਤੇ ਦੁਕਾਨਾਂ ਵਿੱਚ ਜਾ ਵੜਿਆ, ਜਿਸ ਨਾਲ ਘਰ ਅਤੇ ਦੁਕਾਨਾਂ ਬੁਰੀ ਤਰ੍ਹਾਂ ਢਹਿ ਢੇਰੀ ਹੋ ਗਈਆਂ, ਲੇਕਿਨ ਜਾਨੀ ਮਾਲੀ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ। ਮੌਕੇ ਤੇ ਸੜਕ ਸੁਰੱਖਿਆ ਫੋਰਸ ਦੀ ਗੱਡੀ ਵੀ ਪਹੁੰਚ ਗਈ ਅਤੇ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਮੌਕੇ ਤੇ ਪਹੁੰਚ ਕੇ ਜ਼ਖਮੀ ਟੈਂਕਰ ਡਰਾਈਵਰ ਨੂੰ ਬਾਹਰ ਕੱਢ ਕੇ ਹਸਪਤਾਲ ਦਾਖਲ ਕਰਵਾਇਆ ਗਿਆ ਅਤੇ ਜੋ ਵੀ ਬਣਦੀ ਕਾਨੂੰਨੀ ਕਾਰਵਾਈ ਹੈ ਉਸ ਤੇ ਕੀਤੀ ਜਾਵੇਗੀ।
ਮੈਂ ਨਰਿੰਦਰ ਕੌਰ, ਵਾਈਫ ਆਫ ਤਾਰਾ ਸਿੰਘ। ਇਹ ਸਾਡੀ ਦੁਕਾਨ ਹੈ ਜੀ। ਹਾਂਜੀ, ਇਹਦਾ ਮੈਂ ਤਾਂ ਡਿਊਟੀ ਤੇ ਗਈ ਹੋਈ ਸੀਗੀ ਸਵੇਰੇ, ਹਨਾ। ਮੈਨੂੰ ਉੱਥੇ ਫੋਨ ਆਇਆ ਵੀ 9:15 ਵਜੇ ਦੀ ਗੱਲ ਹੈ ਵੀ ਇਹ ਟਰਾਲਾ ਮਾਰਿਆ ਗਿਆ ਹੈ। ਤਾਂ ਇਸ ਕਰਕੇ ਤੁਸੀਂ ਦੇਖ ਲਓ, ਤੁਹਾਡੇ ਸਾਹਮਣੇ ਹੀ ਇੰਨੀ ਸਿਚੁਏਸ਼ਨ ਖਰਾਬ ਆ। ਸਾਡਾ ਬਹੁਤ ਜ਼ਿਆਦਾ ਨੁਕਸਾਨ ਹੋਇਆ, ਅੰਦਰ ਕਾਫੀ ਸਮਾਨ ਆ, ਉਹ ਵੀ ਬਹੁਤ ਜ਼ਿਆਦਾ ਖਰਾਬ ਹੋ ਗਿਆ। ਇਸ ਕਰਕੇ ਮੈਂ ਤਾਂ ਪ੍ਰਸ਼ਾਸਨ ਤੋਂ ਹੀ ਮੰਗ ਕਰਦੀ ਵੀ ਸਾਡੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ, ਜਿੰਨਾ ਸਾਡਾ ਨੁਕਸਾਨ ਆ ਉਹ ਸਾਨੂੰ ਉਹਦੀ ਭਰਪਾਈ ਕੀਤੀ ਜਾਵੇ।
ਨਹੀਂ, ਉਹਨਾਂ ਨੇ ਆਸ਼ਵਾਸਨ ਦਿੱਤਾ, ਕਹਿੰਦੇ ਕਿ ਪੂਰੀ ਡਿਟੇਲ ਦੇ ਦਿਓ ਤੁਸੀਂ, ਭਰਪਾਈ ਕਰਾਵਾਂਗੇ।
ਹਾਂਜੀ।
ਪਰ ਜਿਵੇਂ ਲੋਕ ਦੱਸ ਰਹੇ ਆ, ਚਸ਼ਮਦੀਦ ਦੱਸ ਰਹੇ ਆ ਕਿ ਇੱਕ ਤਰ੍ਹਾਂ ਦੀ ਰੇਸ ਲਾਈ ਹੋਈ ਸੀ।
ਹਾਂਜੀ, ਦੇਖਣ ਵਾਲਿਆਂ ਨੇ ਤਾਂ ਸਾਨੂੰ ਇਹੀ ਕਿਹਾ ਹੈ ਵੀ ਇਹ ਇੱਕ ਦੂਜੇ ਦੀ ਰੇਸ ਲਾ ਰਹੇ ਸੀ ਤੇ ਇਹਨਾਂ ਨੇ ਓਵਰਟੇਕ ਕੀਤਾ ਆ। ਇੱਥੇ ਇਸ ਜਗ੍ਹਾ ਆ ਕੇ ਇਹਨਾਂ ਤੋਂ ਕੰਟਰੋਲ ਨਹੀਂ ਹੋਇਆ, ਇੱਕਦਮ ਉਹ ਟਰਾਲਾ ਮੁੜਿਆ। ਤੁਸੀਂ ਆਪ ਹੀ ਸਾਹਮਣੇ ਦੇਖ ਸਕਦੇ ਹੋ।
ਦੁਕਾਨ 'ਚ ਕੋਈ ਬੈਠਾ ਸੀਗਾ?
ਨਹੀਂ, ਦੁਕਾਨ ਬੰਦ ਸੀਗੀ। ਹਾਂਜੀ।
ਬੰਦੇ ਹੀ ਰਹਿੰਦੀ ਹੈ, ਕੋਈ ਹੁੰਦਾ?
ਇਹ ਮੇਰੇ ਹਸਬੰਡ ਸੀਗੀ, ਉਹ ਕਰਦੇ ਸੀਗੇ। ਉਹ ਥੋੜੇ ਦਿਨ ਹੀ ਹੋਇਆ ਬਾਹਰ ਗਏ ਆ ਜੀ ਆਸਟ੍ਰੇਲੀਆ। ਇਸ ਕਰਕੇ ਦੁਕਾਨ ਬੰਦ ਸੀ। ਅੰਦਰ ਕਿਸੇ ਜਿੱਦਾਂ ਬੰਦਾ ਨਹੀਂ ਸੀਗਾ ਅੰਦਰ, ਇਦਾਂ ਦਾ ਕੋਈ ਨੁਕਸਾਨ ਨਹੀਂ ਹੈਗਾ। ਪਰ ਸਾਡੇ ਜਾਨੀ ਨੁਕਸਾਨ ਨਹੀਂ।
ਚਲੋ ਜਾਨੀ ਨੁਕਸਾਨ ਤੋਂ ਬਚਾਅ ਹੋ ਗਿਆ। ਜੇ ਕੋਈ ਦੁਕਾਨ ਦੇ ਅੰਦਰ ਬੈਠਾ ਹੁੰਦਾ ਤਾਂ ਕੁਝ ਗੱਲ ਹੋਰ ਵੀ ਹੋ ਸਕਦੀ ਸੀ, ਵਿਗੜ ਸਕਦੀ ਸੀ ਗੱਲ।
ਹਾਂਜੀ। ਹਾਂਜੀ। ਹਾਂਜੀ।
ਤੇ ਹੁਣ ਇਹਦੇ ਲਈ ਤੁਸੀਂ ਪ੍ਰਸ਼ਾਸਨ ਨੂੰ ਸਾਰੀ ਡਿਟੇਲ ਲਿਖਾਤੀ ਹੈ?
ਜੋ ਲੜਕੀ ਨੇ ਬੋਲਿਆ ਜੀ, ਇਹ ਤੁਹਾਡੇ ਸਾਹਮਣੇ ਆ ਜੀ। ਹਾਂਜੀ।
ਆਹ ਕੰਧ ਦਾ ਜਿਹੜਾ ਨੁਕਸਾਨ ਹੋਇਆ, ਇਹੀ ਹੈ ਕਿ ਕੋਈ ਹੋਰ ਅੰਦਰੋਂ ਵੀ ਨੁਕਸਾਨ ਹੋਇਆ?
ਹਾਂਜੀ, ਹੁਣ ਤਾਂ ਖੋਲ ਕੇ ਬਾਕੀ ਪਤਾ ਲੱਗੂਗਾ, ਅੰਦਰ ਜਾ ਕੇ ਵੜ ਕੇ ਦੇਖਣਾ ਪਊਗਾ ਜੀ ਕੀ ਹੈ ਜੀ। ਬਾਕੀ ਤਾਂ ਜਿਹੜਾ ਤੁਹਾਡੇ ਸਾਹਮਣੇ ਆ।
ਬਾਹਰ ਇਨਵਰਟਰ ਵਗੈਰਾ ਪਏ ਆ, ਤੁਹਾਡੇ ਆ ਕਿ ਦੂਜਿਆਂ ਦੇ ਹੀ ਹੈ?
ਇਹ ਦੂਜੀ ਦੁਕਾਨ ਤੇ ਆ।
ਦੂਜੀ ਦੁਕਾਨ ਦੇ ਇੱਥੇ ਚਾਹ ਦੀ ਦੁਕਾਨ ਸੀਗੀ ਇੱਕ, ਕਿਰਾਏ ਤੇ ਚੜਾਈ ਹੋਈ, ਇਹ ਕਿਸੇ ਹੋਰ ਦੀ ਹੈ ਜੀ।
ਚਲੋ
ਦੇ ਮਾਲਕ ਜਿਹੜੇ ਵੀ ਹੈ, ਜੋ 79 ਮਾਲ ਜਿਹਨਾਂ ਦਾ ਨੁਕਸਾਨ ਹੋਇਆ, ਉਹਨਾਂ ਮਾਲਕਾਂ ਬੁਲਾ ਕੇ ਜੋ ਭਰਪਾਈ ਕਰਦੇ ਨਹੀਂ, ਠੀਕ ਹੈ ਨਾ, ਜੋ ਬਣਦੀ ਕਾਰਵਾਈ ਕਰਾਂਗੇ ਆਪਾਂ।
ਸਰ, ਇੱਕ ਨਾ ਜਿੰਨੇ ਵੀ ਚਸ਼ਮਦੀਦ ਇਹਨਾਂ ਨੇ ਸ਼ਿਕਾਇਤ ਦੱਸੀ ਆ, ਇਹਨਾਂ ਨੇ ਦੁੱਖ ਜਿਹੜਾ ਜ਼ਾਹਰ ਕੀਤਾ, ਕਹਿੰਦੇ ਕਿ ਰੇਸ ਲਗਾ ਰਹੇ ਸੀਗੇ ਜੋ ਚਸ਼ਮਦੀਦਾਂ ਨੇ ਦੇਖਿਆ, ਔਰ ਸਰਵਿਸ ਰੋਡ ਤੋਂ ਇਹ ਦੂਜੇ ਨੂੰ ਓਵਰਟੇਕ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀਗਾ।
ਜੀ ਜੀ
ਕਾਰਵਾਈ ਵੀ ਹੋਣੀ ਚਾਹੀਦੀ ਹੈ ਸਰ।
ਕਾਰਵਾਈ ਹੁਣ ਜ਼ਰੂਰ ਕਰਾਂਗੇ, ਜੋ ਬਣਦੀ ਕਾਰਵਾਈ ਕਰ ਰਹੇ ਹਾਂ, ਠੀਕ ਹੈ। ਉਹ ਬੰਦਾ ਇੰਜਰਡ ਹੈ, ਉਹ ਦੇਖ ਕੇ ਉਹਨੂੰ ਬੁਲਾ ਕੇ, ਜੋ ਹਸਪੀਟਲ ਦਾਖਲ ਹੈ ਡਰਾਈਵਰ, ਬਾਕੀ ਜੋ ਇਹਨਾਂ ਦੇ ਜੋ ਵੀ ਇੱਥੇ ਮੌਕੇ ਤੇ ਹੈਗੇ ਆ ਬੁਲਾ ਕੇ ਜੋ ਵੀ ਬਣਦੀ ਕਾਰਵਾਈ ਕਰਕੇ ਆਪਾਂ ਉਹਨਾਂ ਨੂੰ ਸਾਥ ਸਾਡੇ ਹਾਂਜੀ ਹਸਪੀਟਲ ਲੱਗੇ ਐਸਐਸਐਫ ਸਾਡੀ ਟੀਮ ਹੈ, ਉਹ ਹਸਪੀਟਲ ਲੱਗੀ ਹੈ ਇੰਜਰ ਕੋਲ ਲੱਗੇ।
ਇਹ ਡਰਾਈਵਰ ਦੇ ਸੱਟ ਲੱਗੀ ਹੈ ਜੀ? ਅੱਛਾ, ਉਹ ਵੀ ਪੁਲਿਸ ਪ੍ਰਸ਼ਾਸਨ ਨੇ ਹਸਪੀਟਲ ਪਹੁੰਚਾ ਦਿੱਤਾ।
ਹਾਂ ਬਿਲਕੁਲ, ਹਾਂਜੀ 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 ਹਾਂਜੀ, ਬਿਲਕੁਲ, ਹਾਂਜੀ।
ਚਲੋ ਇਹਨੂੰ ਬਚਾਉਣਾ ਵੀ ਜ਼ਰੂਰੀ ਹੈ, ਪਰ ਸਰ ਕਾਰਵਾਈ ਹੋਊਗੀ ਤਾਂ ਹੀ ਇੱਕ ਐਗਜ਼ਾਮਪਲ ਸੈੱਟ ਹੋਊਗੀ ਬਾਕੀਆਂ ਲਈ।
ਨਹੀਂ ਨਹੀਂ, ਜ਼ਰੂਰ ਜ਼ਰੂਰ ਕਰਾਂਗੇ ਜੋ ਬਣਦੀ ਕਾਰਵਾਈ, ਹਾਂਜੀ।
ਜੀ ਚਲੋ, ਬਹੁਤ ਸ਼ੁਕਰੀਆ।
Thank you.